ਕਬੀਰ ਸਾਹਿਬ ਕਹਿੰਦੇ ਵੇਖੋ ਜਿਹੜੀ ਸੰਗਤ ਹੈ ਨਾ, ਸੰਗਤ ਕਿਵੇਂ ਪ੍ਰਭਾਵ ਪਾਉਂਦੀ ਹੈ। ਕਬੀਰ ਸਾਕਤ ਸੰਗ ਨਾ ਕੀਜੀਐ ਦੂਰਹਿ ਜਾਈਐ ਭਾਗ। ਕਹਿੰਦੇ ਸਾਕਤ ਦੀ ਸੰਗਤ ਤੋਂ ਤੇ ਦੂਰ ਹੀ ਰਹਿਣਾ ਚਾਹੀਦਾ। ਕਿਉਂ? ਉੱਥੇ ਕਬੀਰ ਸਾਹਿਬ ਨੇ ਇੱਕ ਉਦਾਹਰਣ ਦਿੱਤੀ, ਕਹਿੰਦੇ ਕਬੀਰ ਮਾਰੀ ਮਰੋਂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਕਹਿੰਦੇ ਮਨਮੁਖਾਂ ਦੀ ਸਾਕਤਾਂ ਦੀ ਸੰਗਤ ਕੁਝ ਇਸ ਪ੍ਰਕਾਰ ਦੀ ਹੈ। ਕਬੀਰ ਸਾਹਿਬ ਨੇ ਉਦਾਹਰਣ ਇਹ ਵਰਤੀ, ਕਹਿੰਦੇ ਕਿ ਇੱਕ ਰੁੱਖ ਖੜਾ ਹੈ ਬੇਰੀ ਦਾ, ਲਾਗੇ ਇੱਕ ਕੇਲੇ ਦਾ ਰੁੱਖ ਹੈ। ਆਪ ਜੀ ਜਾਣਦੇ ਹੋ ਕਿ ਬੇਰੀ ਦੇ ਟਾਹਣੀਆਂ ਨੂੰ ਕੰਡੇ ਲੱਗੇ ਹੁੰਦੇ ਨੇ ਔਰ ਕੇਲੇ ਦੇ ਜਿਹੜੇ ਪੱਤੇ ਨੇ ਬੜੇ ਚੌੜੇ ਚੌੜੇ ਹੁੰਦੇ ਨੇ, ਬੜੇ ਮੁਲਾਇਮ ਜਿਹੇ ਹੁੰਦੇ ਨੇ। ਕਬੀਰ ਸਾਹਿਬ ਕਹਿੰਦੇ ਦੋਨੋਂ ਰੁੱਖ ਲਾਗੇ ਲਾਗੇ ਉੱਗੇ, ਵੱਡੇ ਹੋਏ। ਕਹਿੰਦੇ ਕੇਲੇ ਦੇ ਚੌੜੇ ਚੌੜੇ ਪੱਤੇ ਨੇ, ਬੇਰੀ ਦੇ ਉੱਤੇ ਕੰਡੇ ਲੱਗ ਗਏ, ਹਵਾ ਚੱਲੀ ਤੇ ਸੁਭਾਵਿਕ ਸੀ ਬੇਰੀ ਦੀਆਂ ਟਾਹਣੀਆਂ ਵੀ ਹਿੱਲੀਆਂ ਹਿੱਲਣੀਆਂ ਸੀ ਤੇ ਕੇਲੇ ਦੇ ਪੱਤਿਆਂ ਨੇ ਵੀ ਹਿੱਲਣਾ ਹੀ ਸੀ, ਕਿਉਂਕਿ ਹਵਾ ਚੱਲੀ, ਹਵਾ ਦਾ ਝੋਕਾ ਆਇਆ। ਹੁਣ ਅਸੀਂ ਕਈ ਵਾਰ ਆਮ ਹੀ ਵੇਖਦੇ ਵੀ ਹਵਾ ਚੱਲ ਰਹੀ, ਰੁੱਖ ਹਿੱਲ ਰਹੇ ਨੇ, ਕੀ ਫਰਕ ਪੈਂਦਾ ਇਹਦੇ ਵਿੱਚ, ਗਿਆਨ ਵਾਲੀ ਕਿਹੜੀ ਬਾਤ ਹੋ ਸਕਦੀ, ਆਪਾਂ ਤਾਂ ਇਹੋ ਹੀ ਸੋਚਾਂਗੇ ਨਾ। ਪਰ ਕਬੀਰ ਸਾਹਿਬ ਉਹਨਾਂ ਰੁੱਖਾਂ ਦੇ ਵਿੱਚੋਂ ਵੀ ਸਾਨੂੰ ਉਦਾਹਰਣ ਦੇ ਰਹੇ ਨੇ। ਕਹਿੰਦੇ ਜਦੋਂ ਹਵਾ ਚੱਲੀ ਤੇ ਕੇਲੇ ਦੇ ਪੱਤਿਆਂ ਦੇ ਨਾਲ ਬੇਰੀ ਦੀਆਂ ਟਾਹਣੀਆਂ ਖਹਿਣ ਲੱਗ ਪਈਆਂ। ਉਹ ਜਦੋਂ ਬੇਰੀ ਦੀਆਂ ਟਾਹਣੀਆਂ ਪੱਤੇ ਜਿਹੜੇ ਕੇਲੇ ਦੇ ਉਹਦੇ ਨਾਲ ਖਹਿੰਦੀਆਂ ਨੇ ਨਾ, ਰੱਬ ਕਰਦੀਆਂ ਨੇ, ਤੇ ਕੀ ਹੁੰਦਾ, ਕਹਿੰਦੇ ਕੇਲੇ ਦੇ ਸਾਰੇ ਪੱਤੇ ਤਾਰ-ਤਾਰ ਹੋ ਗਏ, ਪਾੜ ਦਿੱਤੇ ਸਾਰੇ ਪੱਤੇ ਬੇਰੀ ਦੀਆਂ ਕੰਡਿਆਂ ਨੇ। ਹੁਣ ਕਬੀਰ ਸਾਹਿਬ ਕਹਿੰਦੇ ਬਾਤ ਇਹ ਨਹੀਂ ਕਿ ਬੇਰੀ ਦੇ ਕੰਡਿਆਂ ਨੇ ਕੇਲੇ ਦੇ ਪੱਤਿਆਂ ਨੂੰ ਤਾਰ-ਤਾਰ ਕਰ ਦਿੱਤਾ। ਕਹਿੰਦੇ ਭਾਈ ਅਸਲ ਵਿੱਚ ਇੱਥੋਂ ਇਹ ਸਿੱਖਿਆ ਮਿਲਦੀ ਹੈ ਕਿ ਮਨਮੁਖਾਂ ਦੀ ਸੰਗਤ ਵਿੱਚ ਰਹਿ ਕੇ ਵੀ ਬੰਦੇ ਦਾ ਇਹੋ ਹੀ ਹਾਲ ਹੋ ਜਾਂਦਾ ਹੈ, ਉਹਦੇ ਅੰਦਰ ਦੀ ਸ਼ਰਧਾ, ਉਹਦੇ ਅੰਦਰ ਦੀ ਭਾਵਨਾ, ਉਹਦੇ ਅੰਦਰ ਤੇ ਇਕਾਗਰਤਾ ਇਉਂ ਤਾਰ-ਤਾਰ ਹੋ ਜਾਂਦੀ ਹੈ ਜਿਵੇਂ ਬੇਰੀ ਦੀ ਸੰਗਤ ਵਿੱਚ ਕੇਲੇ ਦੇ ਪੱਤੇ ਤਾਰ-ਤਾਰ ਹੋ ਗਏ।